ਤੁਸੀਂ ਦੇਖਿਆ ਹੋਣਾ ਕਿ ਜਦੋਂ ਕੋਈ ਧਰਨਾ ਹੁੰਦਾ ਹੈ, ਮੰਨ ਲਓ ਬੇਰੁਜ਼ਗਾਰਾਂ ਦਾ ਧਰਨਾ ਸੀ ਅੱਜ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਜਿਹੜਾ ਪ੍ਰੋਟੈਸਟ ਰੱਖਣਾ ਹੈਗਾ ਬਿਲਕੁਲ ਪੀਸਫੁਲ, ਜਿੱਥੇ ਕੇਜਰੀਵਾਲ ਦੀ ਰੈਲੀ ਹੈ।
ਹੂੰ ਹੂੰ
ਜਿਹੜੇ ਉਹਨਾਂ ਦੇ ਲੀਡਰ ਸੀਗੇ ਉਹਨਾਂ ਨੂੰ ਰਾਤ ਨੂੰ ਚੱਕ ਲਿਆ ਗਿਆ, ਮੁੰਡੇ ਕੁੜੀਆਂ ਦੇ ਘਰੇ ਮਤਲਬ ਪੰਦਰਾਂ ਪੰਦਰਾਂ ਵੀਹ ਵੀਹ ਪੁਲਿਸ ਵਾਲੇ ਭੇਜ ਦਿੱਤੇ ਗਏ, ਉਹਨਾਂ ਨੂੰ ਰੋਕ ਲਿਆ ਗਿਆ, ਬਲੌਕ ਕਰ ਲਿਆ ਗਿਆ ਉਹਨਾਂ ਦਾ ਰਸਤਾ ਤਾਂ ਕਿ ਪ੍ਰੋਟੈਸਟ ਨਾ ਹੋ ਸਕੇ।
ਹੂੰ
ਮੈਂ ਪੰਜਾਬ ਦੇ ਵਿੱਚ ਇਦਾਂ ਦੇਖਿਆ ਨਹੀਂ ਕਦੇ। ਜਦੋਂ ਕੋਈ ਕਿਸਾਨਾਂ ਦਾ ਧਰਨਾ ਹੁੰਦਾ, ਕਿਸਾਨ ਲੀਡਰਾਂ ਨੂੰ ਰਾਤ ਨੂੰ ਚੱਕ ਲਿਆ ਜਾਂਦਾ ਹੈ। ਜਦੋਂ ਕੋਈ ਆਪੋਜੀਸ਼ਨ ਦਾ ਧਰਨਾ ਹੁੰਦਾ, ਆਪੋਜੀਸ਼ਨ ਦੇ ਲੀਡਰ ਨੂੰ ਰਾਤ ਨੂੰ ਹਾਊਸ ਅਰੈਸਟ ਕਰ ਲਿਆ ਜਾਂਦਾ ਹੈ। ਇਹਦਾ ਕੋਈ ਸੰਵਿਧਾਨ 'ਚ ਲਿਖਿਆ ਨਹੀਂ ਨਾ ਕਿਤੇ ਕਿ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ। ਤਾਂ ਸ਼ਰੇਆਮ ਇੱਕ ਗੁੰਡਾਗਰਦੀ ਹੋ ਗਈ ਭਗਵੰਤ ਮਾਨ ਦੀ। ਕਿਹੜੇ ਕਾਨੂੰਨ ਦੇ ਅੰਦਰ ਹੈ ਕਿ ਤੁਸੀਂ ਕਰਦੇ ਪਏ ਹੋ, ਕਿਹੜਾ ਸੰਵਿਧਾਨ ਤੁਸੀਂ ਫੋਲੋ ਕਰਦੇ ਪਏ ਹੋ? ਹੁਣ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਹੈ, ਉਹਨਾਂ ਨੇ ਸਹੁੰ ਕੋਈ ਭਗਵੰਤ ਮਾਨ ਥੋੜੀ ਖਾਧੀ ਹੈ, ਉਹਨਾਂ ਨੇ ਸਹੁੰ ਸੰਵਿਧਾਨ ਦੀ ਖਾਧੀ ਹੈ। ਜਦੋਂ ਨੌਕਰੀ ਮਾਰਨ ਦਾ ਅਧਿਕਾਰ ਇਸ ਤਰੀਕੇ ਨਾਲ ਕਿਹਨੇ ਦਿੱਤਾ? ਸਭ ਤੋਂ ਵੱਡੀ ਪ੍ਰੋਬਲਮ ਆਪਣੇ ਲੋਕਾਂ ਦੀ ਹੈ ਕਿ ਇਹੋ ਜਿਹੀ ਵੀਡੀਓ ਦੇਖ ਕੇ ਜਾਂ ਇਹੋ ਜਿਹੀ ਗੱਲ ਸੁਣ ਕੇ ਲੋਕ ਗੁੱਸਾ ਕਿਉਂ ਨਹੀਂ ਕਰਦੇ? ਪੁਲਿਸ ਵਾਲੇ ਦਾ ਕੀ ਮਤਲਬ ਕਿਸੇ ਤੋਂ ਤਾਂ ਲੇਬਰ ਨੂੰ ਲੱਤਾਂ ਮਾਰਨੀਆਂ, ਥੱਪੜੇ ਮਾਰਨੇ, ਕੱਲ ਨੂੰ ਤੁਹਾਨੂੰ ਮਾਰਨਗੇ ਇਹ। ਬੁਰਾ ਹਾਲ ਹੈ। ਭਗਵੰਤ ਮਾਨ ਨੇ ਜਿਹੜਾ ਹੈਗਾ ਪੁਲਿਸ ਨੂੰ ਖੁੱਲ੍ਹ ਦੇ ਰੱਖੀ ਹੈਗੀ, ਇਹ ਨਹੀਂ ਹੋਣਾ।